ਲੋਕਾਂ ਨੇ ਸ਼ਰਮੀ ਲਾ ਲਈ, ਰਿਸ਼ਤੇ ਨਾਤੇ ਖੂਨ ਦੇ ਸਬੰਧ ਸਭ ਕਰ ਚੁੱਕੇ ਨੇ ਖਤਮ। ਜੀ ਹਾਂ, ਦੱਸ ਦਈਏ ਅਜਿਹਾ ਹੀ ਇੱਕ ਮਾਮਲਾ ਮੋਗਾ ਦੇ ਲਾਲ ਸਿੰਘ ਰੋਡ ਤੇ ਸਥਿਤ ਸੰਗਤਸਰ ਗੁਰਦੁਆਰਾ ਸਾਹਿਬ 'ਚ ਹੰਗਾਮਾ ਹੋ ਗਿਆ, ਜਦੋਂ ਮੋਗਾ ਦੇ ਪਿੰਡ ਮਹਿਣਾ ਦੇ ਰਹਿਣ ਵਾਲੀ ਇੱਕ ਲੜਕੀ ਇੱਕ ਮਹੀਨੇ ਤੋਂ ਘਰੋਂ ਭੱਜ ਗਈ ਸੀ, ਜਿਸ ਤੋਂ ਬਾਅਦ ਲੜਕੀ ਤੇ ਲੜਕੇ ਦੇ ਮਾਮੇ ਦਾ ਝੂਠਾ ਪਰਚਾ ਦਰਜ ਕਰਵਾਇਆ ਗਿਆ ਸੀ। ਪਰਿਵਾਰ ਨੇ ਵਿਆਹ ਦਾ ਸਰਟੀਫਿਕੇਟ ਲੈ ਕੇ ਨਿਹੰਗ ਸਿੰਘ ਜਥੇਬੰਦੀਆਂ ਨਾਲ ਸੰਪਰਕ ਕੀਤਾ, ਜਿਸ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀਆਂ ਨੇ ਗੁਰਦੁਆਰਾ ਸਾਹਿਬ ਆ ਕੇ ਗ੍ਰੰਥੀ ਤੋਂ ਪੁੱਛਗਿੱਛ ਕੀਤੀ ਤੇ ਗ੍ਰੰਥੀ ਸਾਹਿਬਾਨ ਨੇ ਆਪਣੀ ਗਲਤੀ ਮੰਨ ਲਈ। ਜੀ ਹਾਂ, ਦੱਸ ਦਈਏ ਗ੍ਰੰਥੀ ਸਾਹਿਬ ਨੇ ਕਿਹਾ ਕਿ ਮੈਂ ਕੁਝ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਮਾਮਾ ਤੇ ਭਾਣਜੀ ਦੇ ਮੈਰਿਜ ਸਰਟੀਫਿਕੇਟ ਬਣਾ ਕੇ ਦਿੱਤਾ ਸੀ, ਜਿਸ ਤੋਂ ਬਾਅਦ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਆਓ ਇਸ ਮਾਮਲੇ ਬਾਰੇ ਪੂਰੀ ਜਾਣਕਾਰੀ ਜਾਣਦੇ ਹਾਂ।
ਅਠਾਰਾਂ ਸਾਲ ਦੀ ਬੱਚੀ ਹੈ ਸਾਡੀ ਜੀ, ਤੇ ਮਹੀਨੇ ਤੋਂ ਸਾਨੂੰ ਪਤਾ ਲੱਗਿਆ ਤੇ
ਕਿੰਨੇ ਚਿਰ ਤੋਂ ਲਾਪਤਾ ਘਰੋਂ?
ਮਹੀਨੇ ਤੋਂ ਸਾਨੂੰ ਪਤਾ ਲੱਗਿਆ।
ਪੁਲਿਸ ਨੂੰ ਕੋਈ ਇਤਲਾਹ ਦਿੱਤੀ ਤੁਸੀਂ?
ਦਿੱਤੀ ਸੀ ਪੁਲਿਸ ਨੂੰ ਇਤਲਾਹ ਸੀ, ਉਹਨਾਂ ਨੇ ਨਹੀਂ ਕੀਤੀ ਸਾਡੀ ਕਾਰਵਾਈ।
ਹੂੰ।
ਉਹਨਾਂ ਨੇ ਮਹਿਣੇ ਥਾਣੇ ਦਿੱਤੀ ਸੀਗੀ।
ਕਿਹੜੇ ਥਾਣੇ ਦਿੱਤੀ? ਹੂੰ। ਤੇ ਹੁਣ ਕਿਵੇਂ ਪਤਾ ਲੱਗਿਆ ਇੱਥੇ?
ਤੇ ਤੇ ਹੁਣ ਸਾਨੂੰ ਪਤਾ ਲੱਗਿਆ ਜੀ, ਮੁੰਡੇ ਨੂੰ ਫੜਿਆ ਸੀ ਮਹੀਨੇ ਬਾਅਦ। ਤੇ
ਕੌਣ ਆ ਮੁੰਡਾ, ਕੀ ਲੱਗਦਾ ਤੁਹਾਡਾ?
ਉਹ ਸਾਡਾ ਭਰਾ ਲੱਗਦਾ ਜੀ।
ਹੂੰ। ਤੇ ਵਿਆਹ ਕਰਾ ਲਿਆ ਇਹਨਾਂ ਨੇ?
ਵਿਆਹ ਵਿਆਹ ਨਹੀਂ ਕਰਾਇਆ ਜੀ ਹਜੇ ਉਹਨਾਂ ਨੇ।
ਹੂੰ। ਫਿਰ ਇੱਥੇ ਕਿਵੇਂ ਪਹੁੰਚੇ, ਇੱਥੇ ਕੀ ਕਰਨ ਆਏ ਸੀ ਉਹ?
ਉਹ ਇਹ ਇਹਨਾਂ ਨੇ ਸੱਦੀ ਸੀਗੀ, ਉਹ ਲੈ ਕੇ ਆਏ ਜਿਹੜੀ ਵਿਚੋਲੀ ਸੀਗੀ ਵਿੱਚ।
ਉਹ ਕੌਣ ਆ?
ਉਹ ਉਹਨਾਂ ਦੀ ਸੀਗੀ ਪੀਟੀ।
ਕਿੰਨਾ ਦੇ ਤੁਹਾਡੀ ਕੀ ਰਿਸ਼ਤੇਦਾਰੀ ਉਹਨਾਂ ਨਾਲ? ਕੋਈ ਨਹੀਂ।
ਕੁਛ ਨਹੀਂ ਗੀ ਸਾਡੀ ਜੀ।
ਤੇ ਤੁਹਾਡੀ ਕੁੜੀ ਦੱਸ ਕੇ ਨਹੀਂ ਆਈ ਤੁਹਾਨੂੰ ਘਰੋਂ, ਜਾਂ ਤੁਹਾਨੂੰ ਫੋਨ ਫਾਨ ਬਾਅਦ ਚੋਂ ਟਰੇਸ ਨਹੀਂ ਕੀਤਾ ਉਹਨਾਂ ਦਾ?
ਨਹੀਂ, ਕੁੜੀ ਨਹੀਂ ਦੱਸ ਕੇ ਆਈ ਜੀ ਸਾਨੂੰ, ਨਾ ਉਹਦੇ ਕੋਲ ਫੋਨ ਸੀਗਾ।
ਹੁਣ ਕੁੜੀ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਨਹੀਂ ਹੋਈ ਜੀ ਸਾਡੀ।
ਤੇ ਉਹ ਮੁੰਡਾ ਜਿਹੜਾ ਵਿਆਹਿਆ ਸੀਗਾ, ਤੁਹਾਡਾ ਭਰਾ ਲੱਗਦਾ, ਉਹ ਕੌ- ਕਿੱਥੇ ਆ ਇਸ ਵਕਤ?
ਉਹ ਮਹਿਣੇ ਪਿੰਡ ਹੈਗਾ।
ਤੇ ਉਹਨਾਂ ਨਾਲ ਗੱਲਬਾਤ ਨਹੀਂ ਹੋਈ? ਕਿੱਥੇ ਪੁੱਛਿਆ ਨਹੀਂ ਕੁੜੀ ਕਿੱਥੇ ਆ? ਉਹਦੇ ਘਰੇ ਹੈ ਨਹੀਂ ਸੀ?
ਨਹੀਂ ਪੁੱਛਿਆ ਜੀ। ਅਸੀਂ
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨੇ ਵੀ ਸਾਡੀ ਬੇਟੀ ਆਉਣੀ ਚਾਹੀਦੀ ਹੈ।
ਇੱਥੇ ਬਾਬਾ ਜੀ ਦੇ ਕੋਲ ਪਹੁੰਚੇ ਆ, ਬਾਬਾ ਜੀ ਨੇ ਕੀ ਕੁੜੀ ਨੂੰ ਉੱਥੇ ਸਰਟੀਫਿਕੇਟ ਦਿੱਤਾ ਜਾਂ ਕੀ ਵਿਆਹ ਕਰਾ ਕੇ ਦਿੱਤਾ, ਆਨੰਦ ਕਾਰਜ ਕਰਾਏ?
ਇਹਨੇ ਗਲਤ ਦਿੱਤਾ ਸਰਟੀਫਿਕੇਟ, ਪੈ ਪੈਸੇ ਲੈ ਕੇ ਦਿੱਤੇ ਇਹਨੇ।
ਹੂੰ।
ਆਨੰਦ ਨਹੀਂ ਹੋਈ ਹਜੇ ਕੁੜੀ ਦੀ।
ਤੁਸੀਂ ਤੁਸੀਂ ਕੀ ਮੰਗ ਕਰਦੇ ਹੋ ਕਿ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ?
ਇਹ ਜੀ ਕਾਰਵਾਈ ਕਰਦੇ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਜਾਣ, ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ, ਦੋਸ਼ੀਆਂ ਨੂੰ।
ਜਾਣਕਾਰੀ, ਕੀ ਗੱਲ ਹੋਈ ਆ, ਤੁਹਾਡੇ ਕੌਣ ਲੱਗਦੇ ਜਿਹੜੇ ਨਾਲ ਖੜੇ ਆ ਤੇ ਕੀ ਗੱਲਬਾਤ ਹੋਈ ਆ, ਸਾਰੀ ਜਾਣਕਾਰੀ ਦਿਓ।
ਇਹ ਭੈਣ ਹੈ ਮੇਰੀ ਜੀ, ਇਹ ਭੈਣ ਦੇ ਮੇਰੇ ਦਾ ਘਰ ਵਾਲਾ ਹੈਗਾ। ਇਹਨਾਂ ਦੀ ਬੱਚੀ ਗਈ ਆ, ਮਹੀਨਾ ਹੋ ਗਿਆ ਉਹਨੂੰ ਲੈ ਕੇ ਗਏ ਵੇ, ਚਾਚੇ ਦਾ ਸਾਲਾ ਇਹਦੇ ਦਾ ਭਰਾ ਦਾ, ਤੇ ਮਹੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਲੱਭਦਿਆਂ ਨੂੰ, ਸਾਨੂੰ ਲੱਭੀ ਨਹੀਂ ਗਈ। ਇੱਥੇ ਆ ਕੇ ਉਹਨਾਂ ਨੇ ਆਨੰਦ ਕਾਰਜ ਕਰਾਏ ਆ, ਪਤਾ ਨਹੀਂ ਉਹਨਾਂ ਨੇ ਸਰਟੀਫਿਕੇਟ ਦਿੱਤਾ ਕਿ ਨਹੀਂ ਦਿੱਤਾਗਾ।
ਤੇ ਹੁਣ ਅਸੀਂ ਮਹੀਨੇ ਤੋਂ ਡੇਢ ਮਹੀਨੇ ਤੇ ਇਹਦੇ ਚਾਚੇ ਨੇ ਫੜ ਲਿਆ, ਮੁੜ ਕੇ ਉਹਦੇ ਉੱਥੇ ਲੈ ਕੇ ਸਰਪੰਚਾਂ ਮੈਂਬਰਾਂ ਦੇ ਸਰਪੰਚਾਂ ਮੈਂਬਰਾਂ ਨੇ ਲਿਜਾ ਕੇ ਉੱਥੇ ਥਾਣੇ ਪੇਸ਼ ਕਰਤਾ। ਥਾਣੇ ਸਾਡੀ ਕੋਈ ਗੱਲ ਨਹੀਂ ਸੁਣੀਗੀ। ਅਸੀਂ ਅਸੀਂ ਮਹਿਣੀ ਥਾਣੇ ਗਏ ਸੀ, ਕੋਈ ਗੱਲ ਨਹੀਂ ਸੁਣੀ।
ਥਾਣੇ ਗਏ ਸੀਗੇ ਜੀ?
ਅਸੀਂ
ਕਦੋਂ ਗਏ ਸੀਗੇ? ਕ- ਕਿੰਨਾ ਟਾਈਮ ਹੋ ਗਿਆ?
ਉਦੋਂ ਦੂਜੇ ਦਿਨ ਹੀ ਗਏ ਸੀ ਜਿੱਦੇ ਸਾਡੀ ਬੇਟੀ ਗਈ ਆ। ਮਗਲੀ ਸੰਕਰਾਂਤ ਦੀ ਗੱਲ ਹੈਗੀ ਹੈ।
ਮਹੀਨਾ ਹੋ ਗਿਆ, ਡੇਢ ਮਹੀਨਾ, ਦੋ?
ਹਾਂ, ਮਗਲੀ ਸੰਕਰਾਂਤ ਦੀ ਗੱਲ ਹੈਗੀ, ਸਵਾ ਕੁ ਮਹੀਨਾ ਹੋ ਗਿਆ ਤੇ ਉਹਦੇ ਸਾਨੂੰ ਕੋਈ ਗੱਲ ਨਹੀਂ ਸੁਣੀ ਗੀ ਉੱਥੇ ਵੀ ਸਾਡੀ ਥਾਣੇ ਵਾਲਿਆਂ ਨੇ। ਇੱਥੇ ਵੀ, ਇੱਥੇ ਉਹਨਾਂ ਨੇ ਜਿਹੜੇ ਇੱਥੇ ਕੀਤੇ ਵੇ ਆ, ਉਹਨਾਂ ਨੇ ਧਮਕੀਆਂ ਧਮਕੀਆਂ ਦੇ ਕੇ ਕੁੜੀ ਦੇ ਵੀ ਬਿਆਨ ਲਏ ਆ, ਤੁਹਾਨੂੰ ਅੰਦਰ ਕਰ ਦੇਣਗੇ। ਸਾਰਿਆਂ ਦੇ ਨਾਂ ਲਿਖੇ ਵੇ ਪਰਚਿਆਂ ਤੇ ਸਾਡੇ ਚੌਂ ਬੰਦਿਆਂ ਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਡੀ ਬੇਟੀ ਸਾਨੂੰ ਲਿਆ ਕੇ ਦੇਣ। ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ ਹੋਏ ਆ, ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ ਸਾਰਿਆਂ।
ਜਿਹਦੇ ਨਾਲ ਆਨੰਦ ਕਰਾਏ, ਰਿਸ਼ਤਾ ਕੀ ਲੱਗਦਾ ਉਹ?
ਉਹ ਚਾਹੇ ਇਹਦੇ ਭਰਾ ਦਾ ਸਾਲਾ ਹੈ, ਮਾਮਾ ਲੱਗਦਾ ਕੁੜੀ ਦੇ ਸਗਾ।
ਕਿੰਨੀ ਉਮਰ ਕਿੰਨੀ ਉਹਦੀ?
ਉਹਦੀ ਉਮਰ ਹੋ ਗਈ ਪੱਚ- ਕਿੰਨੀ, ਚੌਵੀ ਸਾਲ ਦੀ, ਮੁੰਡੇ ਦੀ ਉਮਰ ਪੱਚੀ ਸਾਲ ਦੀ, ਪਤਾ ਨਹੀਂ ਸਾਨੂੰ।
ਕਿਹੜੇ ਪਿੰਡ ਦਾ ਉਹ?
ਉਹ ਹੈਗਾ ਬੁੱਗੀ ਪਰੇ ਦਾ ਹੈ।
ਕੀ ਨਾਂ ਕੀ ਉਹਦਾ?
ਉਹਦਾ ਬਲਦੇਵ ਸਿੰਘ ਨਾਮ ਹੈ, ਦੇਵੀ ਕਹਿੰਦੇ ਆ।
ਸਿੱਖ ਕੌਮ ਦਾ ਤੁਸੀਂ ਤੁਹਾਨੂੰ ਸ਼ਰਮ ਨਹੀਂ ਆਉਣੀ?
ਮੇਰਾ ਕਹਿੰਦਾ ਮੈਂ
ਇਹਦਾ ਵੀਡੀਓ ਵਾਲਿਆਂ ਨੂੰ ਬੁਲਾਵਾਂਗੇ ਅਸੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ।
ਕੋਈ ਗੱਲ ਨਹੀਂ।
ਬਾਬਾ, ਜਦੋਂ ਆਨੰਦ ਕਾਰਜ ਕਰਨਾ ਹੈ, ਹਾਂਜੀ, ਆਨੰਦ ਕਾਰਜ ਹੋਏ ਆ ਕਿ ਇਦਾਂ ਹੀ ਸਰਟੀਫਿਕੇਟ ਦਿੱਤਾ?
ਨਹੀਂ ਹੋਏ।
ਅੱਛਾ, ਆਨੰਦ ਕਾਰਜ ਨਹੀਂ ਹੋਏ।
ਲੈ, ਇਹ ਤਾਂ ਬੇੜਾ ਬਿਠਾਇਆ।
ਲੈ, ਆਨੰਦ ਕਾਰਜ ਵੀ ਨਹੀਂ ਹੋਏ, ਉਹੀ ਸਰਟੀਫਿਕੇਟ ਕਿੰਨੇ ਪੈਸੇ ਲਏ ਬਾਬਾ?
ਯਾਰ, ਮੇਰਾ ਕਹਿੰਦਾ ਸੀ ਪੈਸੇ ਨਹੀਂ ਦਿੰਦੇ ਕਿ ਨਿਸ਼ਾਨ ਸਾਹਿਬ ਦਾ ਹੱਥ।
ਨਹੀਂ, ਆਨੰਦ ਕਾਰਜ ਤਾਂ ਨਹੀਂ ਹੋਏਗੇ। ਚਲੋ ਕੋਈ ਗੱਲ ਨਹੀਂ।
ਮੈਂ ਕਿਸੇ ਤੋਂ ਪੈਸਾ ਨਹੀਂ ਦਿੰਦਾ।
ਇਹ ਗੱਲ ਬਾਬਾ ਸੱਚੀ ਗੱਲ ਕਹਿੰਦਾ ਵੀ ਆਨੰਦ ਕਾਰਜ ਤਾਂ ਨਹੀਂ ਹੋਏਗੇ?
ਨਹੀਂ।
ਸਰਟੀਫਿਕੇਟ ਕੱਲਾ ਦਿੱਤਾ ਕਾਗਜ਼ ਤੇ ਲਿਖ ਕੇ।
ਸਾਈਨ ਹੋਏ।
ਸਰਟੀਫਿਕੇਟ।
ਉਹਨਾਂ ਨੇ ਕਿਹਾ ਚਲੋ।
ਠਾ ਬਾਦਾ ਗੱਲ ਸਹੀ।
ਇੱਥੇ ਗੱਲਾਂ ਹੁੰਦੀਆਂ ਬੈਠੇ ਬੈਠੇ ਨੂੰ ਕਹਿੰਦੇ।
ਹੋਰ ਵੀ ਕੀਤੇ।
ਹਾਂ, ਹੋਰ ਵੀ ਕੀਤੇ।
ਹੋਰ ਵੀ ਕੀਤੇ ਨੇ, ਕੱਲੇ ਇੱਕ ਨਹੀਂ ਕੀਤੇ।
ਮੈਂ ਕਿੰਨੇ ਪੈਸੇ ਲਾ ਕੇ ਪਾਲੀ ਉਹਨੇ ਪੜ੍ਹਾਈ
ਪ੍ਰਧਾਨ ਸਿੰਘ ਨੇ ਕਹਿੰਦਾ ਹੋਰ ਵੀ ਕੰਮ ਗਲਤ ਕੀਤਾ, ਹੋਰ ਕੁੜੀਆਂ ਦੇ ਵੀ ਆਨੰਦ ਕਾਰਜ ਕਰਵਾਏ ਆ।
ਓਏ, ਮੇਰੀ ਗੱਲ ਸੁਣ, ਇੱਕ ਮਿੰਟ ਗੱਲ ਸੁਣ, ਇੱਕ ਤੂੰ ਗਲਤੀ ਕਰ, ਉਹ ਪਰਿਵਾਰ ਦੇ ਕਿੱਧਰ ਜਾਵੇ?
ਕਦੋਂ ਧੱਕਾ ਕੀਤਾ ਦੱਸ।
ਮੈਨੂੰ ਇੱਕ ਮਿੰਟ ਦੱਸ, ਤੂੰ ਬਾਬਾ ਬਜ਼ੁਰਗ ਆ, ਤੈਨੂੰ ਅਸੀਂ ਗੱਲ ਸੁਣ, ਨਾ ਤੇਰੇ ਨਾ ਅਸੀਂ ਤੈਨੂੰ
ਸਾਡਾ ਕਿਉਂ ਗੱਲ ਤੂੰ ਦੱਸ।
ਸਾਡਾ ਇਹ ਕੰਮ ਹੈ ਨਹੀਂਗਾ ਤੇਰਾ ਵੀ।
ਹਾਂ, ਮੇਰੀ ਇੱਕ ਤੇ ਤੂੰ ਕਰਕੇ ਫਰੋਡ, ਸੁਣ ਮੇਰੀ ਗੱਲ।
ਉਹ ਮਾੜੇ ਕੰਮ ਕੀਤੇ ਆ ਜੀ।
ਤੂੰ ਅਗਲੇ ਦੀ ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਰੱਖਦੀ ਆ।
ਚਾਰ ਲੱਖ ਰੁਪਇਆ ਲੱਗ ਚਾਰ ਲੱਖ ਰੁਪਇਆ ਲੱਗਦਾ ਸਾਡੇ।
ਚਾਰ ਲੱਖ ਰੁਪਏ ਲੱਗਿਆ
ਤੈਨੂੰ ਦੇਣਾ ਪਊਗਾ।
ਹਾਂ, ਚਾਰ ਲੱਖ ਰੁਪਇਆ ਅਸੀਂ ਕਵਾਂਗੇ।
ਜੇ ਤੇਰੀ ਪੋਤੀ ਭਾਜੇ ਜਾਂ ਤੇਰੀ ਕੁੜੀ ਭਾਜੇ ਤੇ ਕੋਈ ਆਨੰਦ ਕਾਰਜ ਕਰ- ਜੇ ਤੂੰ ਕਰਵਾ ਦੇਗਾ?
ਚਾਰ ਲੱਖ ਰੁਪਇਆ ਲੱਗਿਆ ਸਾਡਾ ਪੜ੍ਹਾਈ ਤੇ, ਸਾਡਾ ਪੜ੍ਹਾਈ ਚੱਲੀ ਜਾਂਦੀ ਸਾਡੀ।
ਸ਼ਰਮ ਲਾਦੀ ਜਮਾਂ।
ਬਾਬਾ ਇਹ ਬਾਬਾ ਜੀ, ਆ ਵੇਖੋ, ਆ ਆ ਜੋੜੇ ਤੁਹਾਡੇ ਮੂਹਰੇ ਹੱਥ। ਆ ਵੇਖੋ, ਮੇਰੀ ਗੱਲ ਸੁਣੋ, ਇਹ ਗੁਰਦੁਆਰਾ ਸਾਰੀ ਸਾਂਝੀ ਵਾਰਤਾ ਦਾ, ਠੀਕ ਹੈ ਨਾ? ਇਹਦੇ ਕੱਲੇ ਚ ਦੀਆਂ ਦੁਕਾਨਦਾਰੀਆਂ ਬੰਦ ਕਰ ਦੋ। ਇਹ ਜਾਲੀ ਆਨੰਦ ਕਾਰਜ, ਜਾਲੀ ਆਨੰਦ ਕਾਰਜ ਇੱਥੇ ਨਹੀਂ ਨਹੀਂ ਬੁਲਾਏ।
ਮਾਂ ਪਿਓ ਨੂੰ ਕਿਉਂ ਨਹੀਂ ਬੁਲਾਇਆ ਤੂੰ?
ਤੂੰ ਵੜਨ ਕਿਵੇਂ ਦਿੱਤੇ? ਮਾਂ ਪਿਓ ਲੈ ਕੇ ਆਓ।
ਤੂੰ ਵੜਨ ਕਿਵੇਂ ਦਿੱਤੇ ਅੰਦਰ?
ਹਾਂ।
ਕਿਉਂ ਹੋ ਗਈ?
ਕਿਉਂ ਹੋ ਗਈ?
ਗਲਤੀ ਕਿਉਂ ਹੋ ਗਈ? ਗਲਤੀ ਲੈਂਦੀ ਆ।
ਕਿਉਂ ਮਾਰੋ ਥਾਣੇ
ਨਾਲ ਲਿਖਣਾ ਤੇਰਾ ਨਾਮ।
ਟੱਬਰ ਨੂੰ ਜੇਲ੍ਹ
ਚਾਰ ਲੱਖ ਰੁਪਇਆ।
ਤੁਸੀਂ ਐ ਕਰੋ, ਤੁਸੀਂ ਆਪਦੀ ਕੁੜੀ ਤੋਰ ਦਿਓ, ਅਸੀਂ ਗਲਤ
ਤੇਰੀ ਕੁੜੀ ਤੋਰ ਦੇ ਮੁੰਡੇ ਨਾਲ।
ਤੋਰ
ਪੋਤੀ ਨੂੰ ਤੋਰ ਪੋਤੀ ਮੰਨ ਲਾਂਗੇ ਅਸੀਂ।
ਤੇਰੀ ਪੋਤੀ ਨੂੰ ਤੋਰ।
ਗੱਲ ਸੁਣ, ਮੈਂ ਮੈਂ ਸੱਦਣ
ਅਸੀਂ ਤੂੰ ਪੋਤੀ ਨੂੰ ਤੋਰ।
ਉਹ ਸੱਦਣ ਉਹ ਸੱਦਣ ਨਹੀਂ ਤੂੰ ਸਰਟੀਫਿਕੇਟ ਤੂੰ ਨਾਨੀ ਦਾ ਸਰਟੀਫਿਕੇਟ
ਆਹ ਵੇਖ।
ਚੱਲ ਤੋਰ
ਸਾਡੇ ਮੁੰਡੇ ਨੂੰ ਤੋਰ, ਪੋਤੀ ਨੂੰ ਆਂਦੀ।
ਤੂੰ ਕੱਢ, ਤੂੰ ਪੋਤੀ ਤੂੰ ਮਰਜ਼ੀ ਲੈ, ਤੂੰ ਆਪਣੀ ਧੀ ਲੈ
ਤੂੰ ਮਰਜ਼ੀ ਲੈ ਕੇ
ਕਿੰਨਾ ਦੁੱਖ ਲੱਗੂਗਾ ਤੈਨੂੰ ਦੱਸ।
ਤੇਰੀ ਪੋਤੀ ਲੈ ਕੇ ਜਾਵਾਂਗੇ।
ਨਹੀਂ, ਇੱਕ ਮਿੰਟ, ਤੂੰ ਗਲਤ ਕਰ ਸਕਦਾ, ਤੂੰ ਗਲਤ ਕਰ ਸਕਦਾ।
ਸਾਡੇ ਨਾਲ ਐਸਾ ਮਰੇ ਆ, ਐਸਾ ਮਰੇ ਆ, ਸਾਨੂੰ ਮਾਰ ਦੇਗਾ, ਐਸਾ ਮਰੇ ਆ।
ਕੋਰਟ
ਹਾਂ, ਤੂੰ ਗਲਤੀ ਬਹੁਤ ਮੋਟੀ।
ਇਹ ਤੁਸੀਂ ਧਰਮ ਦੇ ਬਣੇ ਆ ਇੱਥੇ ਦੁਕਾਨਦਾਰੀਆਂ
ਦੱਸ।
ਨਹੀਂ, ਤੂੰ ਠੇਕੇਦਾਰ
ਹੁਣ ਤੂੰ ਇੱਥੇ ਬੈਠਾ ਇੱਥੇ, ਉਹ ਇੱਥੇ ਬੈਠਾ ਤੂੰ ਇੱਥੇ।
ਜਿਵੇਂ ਕਹਿਣਗੇ ਉਹ
ਪੋਤੀ ਨੂੰ ਬਾਹਰ।
ਕੁੜੀ ਨੂੰ ਤੋਰ।
ਤੇਰੇ ਭਰਾ ਦੀ ਕੁੜੀ ਨੂੰ ਲੈ ਜਾ।
ਸਾਨੂੰ ਜਵਾਬ ਦੇ।
ਮੇਰਾ ਕਹਿਣ ਦਾ ਮਤਲਬ
ਹਾਂ, ਸਾਨੂੰ ਜਵਾਬ ਦੇ।
ਤੂੰ ਪੈਸੇ ਕਿਉਂ ਲਏ?
ਕੋਈ ਨਹੀਂ ਲਿਆ।
ਪੈਸੇ ਕਿਉਂ ਨਹੀਂ ਲਏ?
ਕਿਉਂ ਨਹੀਂ
ਫਿਰ ਐਵੇਂ ਮੋਹਰ ਲਾ ਐਵੇਂ ਮੋਹਰ ਲਾ
ਪੈਸੇ ਦਿੱਤੇ ਆ। ਉਹ ਵੀ ਬੰਦਾ ਪਛਾਵਾਂਗੇ ਜਿਹਨੇ ਕਰਾਏ ਆ।
ਲਾ ਲੇਗਾ ਮੋਹਰ।
ਹਾਂ, ਤੇ ਉਹ ਬੰਦਾ ਵੀ ਪਛਾਵਾਂਗੇ ਤੇਰੇ ਨਾਲ, ਠੀਕ ਆ, ਜਿਹਨੇ ਨਾਮ ਤੋਂ ਕਰਾਏ ਆ ਉਹ ਵੀ ਤੈਨੂੰ ਦੱਸਤਾ ਮੈਂ।
ਲਾ ਦੂਗਾ।
ਤੇ ਹੁਣ ਜਵਾਬ ਤਾਂ ਦੇ ਦੇ।
ਹਾਂ, ਤੈਨੂੰ ਦੱਸਤਾ
ਮੈਂ ਪਰਿਵਾਰ ਨੂੰ ਜਵਾਬ ਤਾਂ ਦੇ ਰਿਹਾ, ਮੈਂ ਕੋਲ ਹੈ ਹੀ ਨਹੀਂ। ਮੈਂ
ਹਾਂ, ਤੈਨੂੰ ਦੱਸਤਾ।
ਤੇਰੀ ਪੋਤੀ ਭੇਜ ਸਾਡੇ।
ਨਹੀਂ ਤੇ ਆਨੰਦ ਕਾਰਜ ਹੋਈ ਨਹੀਂ ਇੱਥੇ।
ਹਾਂ,
ਆਨੰਦ ਕਾਰਜ ਤਾਂ ਹੋਈ ਨਹੀਂ, ਇਹ ਕਹਿੰਦਾ ਆਨੰਦ ਕਾਰਜ ਹੋਈ ਨਹੀਂ।
ਬੈਠਾ ਇੱਥੇ, ਤੂੰ ਵੀ ਆ ਕੇ ਤੂੰ ਖਾਣ ਨੂੰ ਬੈਠਾ ਇੱਥੇ।
ਜਿਆਦਾ ਨਾ ਰੌਲਾ ਨਾ ਪਾ ਤੂੰ।
ਆਹੋ, ਕਿਉਂ ਨਾ ਕਿਉਂ ਨਾ ਪਾ ਤੂੰ?
ਮੈਨੂੰ ਮੇਰੇ ਨਾਲ
ਆਹੋ, ਤੈਨੂੰ ਦੱਸਤਾ।
ਕੀ ਕਰ ਦੇਗਾ?
ਹਾਂ, ਕੀ ਕਰ ਦੇਗਾ ਤੂੰ ਦੱਸ?
ਮਾਰ ਤੂੰ ਸਾਡੇ, ਮਾਰ ਤੂੰ ਸਾਡੇ।
ਹਾਂ, ਕੀ ਮਾਰ ਦੇਗਾ ਤੂੰ ਦੱਸ? ਅਸੀਂ ਇੱਥੇ ਮਰ ਜਾਵਾਂਗੇ।
ਹੁਣ ਤਾਂ ਫੜ ਕੇ ਵਿੱਚ ਵੜ ਜਾਂਗੇ।
ਆਹੋ।
ਪੱਟ ਕੇ ਨਾ ਤੇਰੇ ਹੱਥ ਪਾਈ ਤੈਨੂੰ ਪਤਾ ਲੱਗ।
ਆਹੋ, ਪਤਾ ਲੱਗ ਜਾਂਦਾ ਤੈਨੂੰ ਪੈਸੇ ਲੈਣ ਦਾ।
ਹੋ ਪੈਸੇ
ਇਹ ਦਵਾਂਗੇ ਪਰਚਾ।
ਬੰਦ ਕਰ ਦਿੱਤਾ ਤੂੰ।
ਆ ਨਾਲ ਹੀ ਰਹਿਣਾ, ਨਾਲ
ਹੁੰਦੇ ਆ।
ਆਹੋ, ਉਹਦੇ ਭਰਾ ਦੀ ਕੁੜੀ ਤੋਂ।
ਬਸ।
ਕੀ ਮਰਜ਼ੀ ਤੋਂ ਸਾਡੇ ਮੁੰਡੇ।
ਮੁੰਡਾ ਮੰਗਾਉਂਦੇ ਆ ਅਸੀਂ ਤੇ ਕੁੜੀ ਤੋਂ।
ਇੰਨਾ ਨਾ ਬੋਲਣਾ।
ਹਾਂ, ਬਸ। ਕਿਉਂ ਬੋਲ? ਸਾਨੂੰ ਦੁੱਖ ਹੈ।
ਬੱਚਾ ਬੈਠਾ ਸਾਡੇ।
ਆਹੋ। ਆਹੋ, ਸਾਡੇ ਪੱਕੇ ਪਏ ਆ ਢਿੱਡ।
ਤੇਰੀ ਕੁੜੀ
ਆਹੋ, ਅਸੀਂ ਮੰਗ ਮੰਗ ਕੇ ਲਈ ਆ ਰੱਬ ਕੋਲ।
ਬਾਪੂ ਜੀ, ਕੁੜੀ ਦਾ ਉਹਨਾਂ ਦੇ ਪਰਿਵਾਰ
ਹਾਂ, ਤੈਨੂੰ ਦੱਸਦਾ। ਕਿਉਂ ਦਿੱਤਾ ਤੂੰ ਦੱਸ?
ਤੇਰੇ ਪਾਪ ਹੈ।
ਤੂੰ ਦੱਸ।
ਸਰਟੀਫਿਕੇਟ ਤੇ ਗੁਰੂ ਘਰ ਬੇਅਦਬੀ ਕਰਦਾ ਹਾਂ, ਬੇਅਦਬੀ ਕਰਦਾ ਫਿਰ ਗੁਰੂ ਘਰ ਦੀ ਤੂੰ।
ਗਲਤੀ ਨਹੀਂ,
ਹਰਦੀਪ ਸਿੰਘ, ਹਾਂ ਦੱਸ, ਲੈ ਕੇ ਚੱਲੋ ਇੱਥੇ, ਗੱਡੀ ਮੰਗਾਓ।
ਹੋਰ ਹੋਰ ਇਹਨਾਂ ਦੇ ਹਵਾਲੇ ਛੱਡਣੇ ਤੇ ਕੱਲ ਨੂੰ ਤਾਂ ਵੇਚ ਦੇਣਗੇ ਗੁਰੂ ਨੂੰ ਵੀ ਇਹ।
ਬਹੁਤ ਜ਼ਿਆਦਾ ਬੇਅਦਬੀ ਕਰਦੇ ਪਏ।
ਬਾਬਾ, ਸਾਰੀ ਤੇਰੀ ਉਮਰ ਨਾਲ ਕੀ ਚਿੱਟੀ ਦਾੜੀ ਤੇਰੇ।
ਨਹੀਂ ਤੇ ਤੂੰ ਸਰੂਪ ਤੇ ਤੂੰ ਨਹੀਂ ਹੋਏਗਾ, ਕੱਲਾ ਬਾ ਕੱਟ ਕੇ ਦੇ ਸਰਟੀਫਿਕੇਟ।
ਕੱਲਾ
ਹੁਣ ਕੱਲਾ ਸਰਟੀਫਿਕੇਟ ਕੱਟ ਕੇ ਦੇਤਾ, ਆਨੰਦ ਕਾਰਜ ਤਾਂ ਹੋਏ ਨਹੀਂਗੇ। ਅਦਾਲਤ ਨੂੰ ਵੀ ਇਹਨੇ ਗੁੰਮਰਾਹ ਕੀਤਾ ਬੰਦੇ ਨੇ।
ਤੂੰ ਕਾਨੂੰਨ ਦਾ ਵੀ ਦੋ- ਦੋਸ਼ੀ ਆ।
ਨਹੀਂ, ਦੋਸ਼ੀ ਮੈਂ ਕਾਨੂੰਨਾਂ ਦਾ ਨਹੀਂ ਜਿਹੜੀ ਮੈਂ ਗੱਲ ਮੈਂ ਸੱਦਣ ਨਹੀਂ ਗਿਆ, ਮੇਰਾ ਕਹਿਣ ਦਾ ਦੱਸਾਂ ਗੱਲ ਕੀ ਹੈ, ਮੈਂ ਕੋਈ ਸੱਦ
ਤੂੰ ਖਾਲਸਾ ਪੰਥ ਦਾ ਤਾਂ ਹੈਗਾ ਹੀ ਹੈਗਾ, ਕਾਨੂੰਨ ਦਾ ਵੀ ਦੋਸ਼ੀ ਆ ਤੂੰ। ਬੇੜਾ ਸਾਡੇ ਸਿਰ 'ਚ, ਸਾਡੇ ਸਾਰਿਆਂ ਦੇ ਸਿਰ ਦੀਆਂ ਪੱਗਾਂ ਤੇ ਤੈਨੂੰ ਖਿਆਲ ਨਹੀਂ, ਸਾਰੇ ਸਿੱਖ ਕੌਮ ਤੇਰੇ ਤੇ ਲਾਹਨਤਾਂ ਪਾਊਗੀ।
ਯਾਰ ਮੇਰਾ ਕਹਿਣ ਦਾ ਦੇਖ-
ਜਿਹਦੇ ਕੋਲੇ ਵੀ ਵੀਡੀਓ ਜਾਊਗੀ, ਅਗਲੇ ਨੇ ਕਹਿਣਾ ਗੁਰਦੁਆਰੇ ਦੇ ਠੇਕੇਦਾਰ ਬਣੇ, ਦੁਕਾਨਾਂ ਖੋਲੀਆਂ ਤੇ ਗੁਰੂ ਦੇ ਨਾਂ ਤੇ ਤੁਸੀਂ ਦੋ ਦੋ ਹਜ਼ਾਰ ਰੁਪਇਆ ਲੈਣੇ ਆ। ਤੈਨੂੰ ਕਿਹਨੇ ਅਧਿਕਾਰ ਦਿੱਤਾ ਦੋ ਹਜ਼ਾਰ ਰੁਪਇਆ ਲੈਣ ਦਾ?
ਨਹੀਂ, ਮੈਂ ਮੈਂ ਨਾਲ ਮੈਂ ਠੇਕੇਦਾਰ ਆ।
ਠੇਕੇਦਾਰ ਆ, ਕੀ ਕੀਤਾ ਵਾ? ਆ ਕੀ ਕੀਤਾ?
ਚਲੋ ਮੇਰਾ ਕਹਿਣ ਦਾ ਮੈਂ- ਮੈਂ ਮੰਨਦਾ ਮੈਂ ਮੰਨਦਾ ਗਲਤੀ ਹੋ ਗਈ ਮੈਥੋਂ, ਮੈਂ ਮੰਨਦਾ।
ਪਰਿਵਾਰ ਪਰਿਵਾਰ ਖੇਰੂ ਖੇਰੂ ਕਰਦਾ। ਇਹ ਗਲਤੀ ਨਹੀਂ, ਪਾਪ ਆ ਇਹ, ਇਹਨੂੰ ਪਾਪ ਕਹਿੰਦੇ ਆ, ਅੱਜ ਸੁਣ ਲਓ।
ਹੁਣ ਡੇਢ ਸਾਲ ਪਹਿਲਾਂ ਤੂੰ ਉਦੋਂ ਹੀ ਮੰਨਿਆ ਸੀ ਮੇਰੇ ਤੋਂ ਗਲਤੀਆਂ ਹੋ ਗਈਆਂ, ਮੇਰੇ ਤੋਂ ਗਲਤੀ ਹੋ ਗਈ, ਉਹ ਛੱਡਤਾ। ਆ ਡੇਢ ਸਾਲ ਬਾਅਦ ਫੇਰ ਪਤਾ ਨਹੀਂ ਚਾਰ ਪੰਜ ਫੇਰ ਹੋ ਗਏ ਆ। ਕਹਿ ਕੇ ਗਏ ਨੇ ਇੱਥੇ ਹੀ, ਇਸੇ ਜਗ੍ਹਾ ਤੇ ਬੈਠਾ ਸੀਗਾ, ਇਸੇ ਜਗ੍ਹਾ ਤੇ ਬਹਿ ਕੇ
ਹੋਇਆ ਹੋਵੇ, ਇੱਕ ਮੈਂ ਉਹਦਾ- ਚਾਰ ਹੋਏ ਨਾ ਪੰਜ ਹੋਇਆ, ਇਹ ਪਤਾ ਨਹੀਂ ਮੇਰਾ ਕਹਿਣਾ ਕਿਵੇਂ ਹੋ ਗਿਆ।
ਸਰਟੀਫਿਕੇਟ ਪਏ ਆ ਸਾਡੇ ਕੋਲੇ।
ਆਹ ਸਰਟੀਫਿਕੇਟ ਵੇਖ ਕੇ ਸਾਨੂੰ ਕੀ ਪਤਾ?
ਸਰਟੀਫਿਕੇਟ ਪਏ ਆ ਬਾਪੂ ਜੀ ਸਾਡੇ ਕੋਲੇ।
ਅਸੀਂ ਆਪਦੇ ਘਰੇ ਬੈਠੇ ਸਰਟੀਫਿਕੇਟ ਬੋਲੀ ਆਏ ਤੇਰੇ ਚਾਰ ਪੰਜ
ਵੀ ਤੁਸੀਂ ਜਿਹੜੀਆਂ ਗਲਤੀਆਂ ਕੀਤੀਆਂ ਪਰਦੇ ਕੱਜ ਤੇ ਆਇਆ, ਮਾਫੀ ਤੁਹਾਨੂੰ ਇਹ ਦਿੱਤੀ, ਸਾਰੀ ਸੰਗਤ ਨੇ ਮਾਫੀ ਦਿੱਤੀ ਆ। ਸੰਗਤ ਇੱਥੇ ਕਹਿੰਦੇ।
ਇਹ ਮਾੜਾ ਜਿੰਨੇ ਸਵਾਲ ਪੁੱਛਣਾ ਉਹਨਾਂ ਨਹੀਂ, ਥੋੜਾ ਲੰਬਾ ਖਿੱਚੋਗੇ। ਇੱਕ ਮਹੀਨੇ ਤੋਂ ਸਾਰੀ ਲਾਪਤਾ, ਠੀਕ ਹੈ, ਅਠਾਰਾਂ ਸਾਲ ਉਮਰ ਆ, ਲੰਬਾ ਲੰਬਾ ਖਿੱਚੋ। ਅਸੀਂ ਘੱਟ ਪੁੱਛਾਂਗੇ, ਤੁਸੀਂ ਜ਼ਿਆਦਾ ਬੋਲਣਾ, ਸਾਡਾ ਔਖਾ ਹੋ ਜਾਊਗਾ।
ਮੁੰਡੇ ਨੂੰ ਫੜਿਆ ਸੀ ਮਹੀਨੇ ਬਾਅਦ।
ਕੌਣ ਆ ਮੁੰਡਾ, ਕੀ ਲੱਗਦਾ ਤੁਹਾਡਾ?
ਉਹ ਸਾਡਾ ਭਰਾ ਲੱਗਦਾ ਜੀ।
ਤੇ ਵਿਆਹ ਕਰਾ ਲਿਆ ਇਹਨਾਂ ਨੇ?
ਵਿਆਹ ਵਿਆਹ ਨਹੀਂ ਕਰਾਇਆ ਜੀ ਹਜੇ ਉਹਨਾਂ ਨੇ।
ਫਿਰ ਇੱਥੇ
ਆਪਦੀ ਪੋਤੀ ਤੋਰਾ।
ਜ਼ਿਆਦਾ ਨਾ ਦੇਖੋ, ਮੇਰਾ ਕਹਿੰਦੇ ਨਾਂ ਨਹੀਂ ਲੈਣ ਦੀ ਲੋੜ।
ਭੈਣ ਜੀ, ਉੱਧਰ ਹੋ ਜਾਓ।
ਬਾਰਾਂ ਬਾਰਾਂ ਪੜਾਈਆ, ਸਾਢੇ ਚਾਰ ਹੋਇਆ ਵਾ ਤੁਹਾਡਾ।
ਉੱਧਰ ਹੋ ਜਾਓ, ਉੱਧਰ।
ਚਾਰ ਲੱਖ ਰੁਪਇਆ। ਸਾਢੇ ਚਾਰ
ਉਹ ਤੈਨੂੰ ਪੈਣਾ ਚਾਰ ਲੱਖ ਰੁਪਇਆ।
ਹਾਂ, ਚਾਰ ਲੱਖ ਰੁਪਇਆ
ਪੜਾਈ ਅਸੀਂ ਕੀ ਕਰਕੇ
ਜਾ ਕੇ ਮੇਰਾ
ਵਕੀਲ
ਅਸੀਂ ਕੀ ਕਰਕੇ ਦੱਸੋ?
ਵਕੀਲ
ਉਦੋਂ ਨਹੀਂ ਪਤਾ
ਤੇਰੇ ਨਾਲ ਕੀ ਗੱਲ ਹੋਈ ਆ, ਤੂੰ ਪੁੱਛ ਗੱਲ ਉਹਦੇ ਨਾਲ ਗੱਲ ਕਰ।
ਉਹਦੇ ਨਾਲ ਗੱਲ ਕਰ।
ਕਿੰਨੇ ਪੈਸੇ ਲਏ ਆ?
ਕਿੰਨੇ ਪੈਸੇ ਲਏ
ਵਕੀਲ ਕੋਲੋਂ ਕਿੰਨੇ ਪੈਸੇ ਲਏ ਤੂੰ? ਵਕੀਲ ਕੋਲੋਂ ਕਿੰਨੇ ਪੈਸੇ ਲਏ ਤੂੰ?
ਨਹੀਂ ਪਤਾ ਕਿ ਕਿੰਨੇ ਲੈ
ਫਿਰ ਐਵੇਂ ਬੈਠਾ ਇੱਥੇ।
ਸਾਰਾ ਪਤਾ ਲੱਗ ਜੂ ਤੁਹਾਨੂੰ ਹੁਣੇ।
ਤੈਨੂੰ ਸਰਟੀਫਿਕੇਟ ਦੇਣ ਦਾ ਪਤਾ ਲੱਗ
ਲੱਗ ਗਿਆ, ਰੁਪਈਆ ਦਾ ਪਤਾ ਲੱਗਿਆ ਹੈ।
ਤੈਨੂੰ ਸਾਰਾ ਪਤਾ ਲੱਗ ਜੂ।
ਤੈਨੂੰ ਸਾਰਾ ਪਤਾ ਲੱਗ ਗਿਆ। ਆਪਦੀ ਪੋਤੀ ਤੋਂ ਸਾਡੇ ਮੁੰਡੇ ਮਗਰ। ਹਾਂ, ਕਿਉਂ ਨਾ ਬੋਲਦਾ?
ਕਿਉਂ ਨਾ ਬੋਲ ਜਾਂਦੇ?
ਤੂੰ ਨਾ ਬੋਲ।
ਕਿਉਂ ਨਾ ਬੋਲ ਜਾਂਦੇ?
ਫੇਰ ਢੱਡ ਮੱਚੂਗਾ ਤੇਰਾ ਸਾਡੇ ਨੂੰ ਹੈ।
ਸਾਨੂੰ ਤਾਂ ਔਖਾ ਹੈ, ਸਾਡੀ ਧੀ ਆ, ਥੋੜੀ ਜਿਹੀ ਪਾਲੀ ਆ ਅਸੀਂ।
ਨਾ ਇਹ ਕੰਮ ਨਹੀਂ ਕਰਨਾ, ਉੱਥੇ ਬਹਿ ਜਾ ਫਿਰ। ਨਾ ਇਹ ਨਹੀਂ ਕੰਮ। ਉਹ ਮਾਤਾ ਜੀ, ਸਾਡੀ ਗੱਲ ਮੰਨਣੀ ਹੈ ਜੀ ਤੁਸੀਂ? ਉੱਥੇ ਬੈਠੋ ਤੁਸੀਂ।
ਓਏ ਬਾਲਾ ਕਰਨਾ ਮੀਡੀਆ ਚੱਲਦਾ ਹੈਗਾ।
ਬਾਹਰ ਜਾ ਕੇ ਮਰਿਆਦਾ ਦੱਸੀ। ਉਹੀ ਗੱਲ ਹੈ ਨਾ, ਤੁਸੀਂ ਡਰਦੇ ਪਏ ਆ ਗੁਰਦੁਆਰੇ ਜਾ ਕੰਮ ਹੋ ਜਾਂਦੇ ਆ, ਤੁਸੀਂ ਅੰਨੇ ਹੋ ਜਾਂਦੇ ਆ।
ਤੇਰੀ ਕੁੜੀ ਭੱਜ
ਐਵੇਂ ਲਗਾ ਤੇਰੀ ਕੁੜੀ ਭੱਜ ਗਈ।
ਬਾਬਾ
ਨਹੀਂ, ਤੇਰੀ ਕੁੜੀ ਭੱਜ
ਓ ਬਾਬਾ,
ਉਹ ਨਾ ਯਾਰ।
ਪਿੱਛੇ ਹੋ ਜਾ, ਉੱਧਰ ਹੋ ਜਾ। ਜਿੰਨੇ ਕਰ ਐਵੇਂ ਤੁਸੀਂ ਚੱਕ ਕੇ ਹੱਥ ਚੱਕ ਲੈਨੇ ਆ, ਦੱਸ ਹੋਇਆ ਕਿ ਨਾ? ਉਹੀ ਗੱਲ, ਤੁਸੀਂ ਆਪਦਾ ਹੁਣ ਬਾਲਾ ਨਾ, ਪਤਾ ਕੀ ਗੱਲ ਆ, ਅਸੀਂ ਕੋਈ ਨਹੀਂ ਕਹਿੰਦੇ ਕਾਹਨੂੰ, ਆਪਦਾ ਆਰਾਮ ਨਾਲ ਬਹਿ ਜਾਓ। ਪਤਾ ਨਹੀਂ ਕੀ ਕੋਰਸ ਕਰਾ ਦੇ, ਜੇ ਤੁਸੀਂ ਵੀ ਕੁੜੀਆਂ ਨੂੰ ਕੋਰਸ ਕਰਾਉਣਾ ਹੀ ਆ ਆਪਦੀਆਂ ਨੂੰ।
ਤੂੰ ਨਾ ਪੜਾਈ ਆਪਦੀ ਨੂੰ।
ਬਾਪਾਂ ਕਹਿੰਦੇ
ਹਾਂ, ਕਹਿੰਦਾ ਦੋ ਹਜ਼ਾਰ ਕਿੱਥੇ ਕਿੰਨੇ ਪੈਸੇ?
ਉਹ ਨਹੀਂ, ਮੇਰੀ ਗੱਲ ਸੁਣ, ਇੱਧਰ ਮੇਰੀ ਗੱਲ ਸੁਣ।
ਪਾਣੀ ਪੀ ਕੇ ਸੌ ਜਾਂਦੇ।
ਜੇ ਮੈਂ ਝੂਠ ਮਾਰਾਂ ਨਾ ਤੇ ਮੇਰਾ ਕਹਿੰਦਾ ਮੇਰਾ ਪਟਨਾ ਸਾਹਿਬ ਤੋਂ ਆਣ ਕੇ ਸੇਵਾ ਕਰਾ ਰਿਹਾ, ਮੈਥੋਂ ਗਲਤੀ ਹੋ ਗਈ, ਮੈਂ ਗਲਤੀ ਮੰਨੀ ਜਾਂਦਾ।
ਕਿੰਨੇ ਕਰੀ ਹੁੰਦੀ ਗਲਤੀ? ਗਲਤੀ ਕਿੰਨੇ ਕਰੀ ਹੁੰਦੀ ਆ?
ਯਾਰ ਕਿੰਨੀ ਵੇਲਾ ਹੋਇਆ, ਮੈਂ ਕਹਿੰਦਾ ਮਾਫੀ ਤਾਂ ਮੰਗੀ ਜਾਂਦਾ।
ਹੁਣ ਕੱਲ ਨੂੰ ਫੇਰ ਕਰਾ ਕੇ ਤੂੰ ਕਹੇਗਾ ਮਾਫੀ ਮੰਗਦਾ ਮੈਂ।
ਬਾਬਾ, ਸਿੱਧੀ ਜੀ ਗੱਲ ਹੈ, ਹੁਣ ਤੈਨੂੰ ਬਾਬਾ ਜੀ ਕੁਛ ਨਾ ਕੋਈ ਬਸ ਤੇਰਾ ਤੂੰ ਜਿਹੜਾ ਕੰਮ ਕਰਨਾ ਸੀ ਤੂੰ ਕਰ ਦਿੱਤਾ।
ਬਸ ਠੀਕ ਆ, ਠੀਕ।
ਤੈਨੂੰ ਨਹੀਂ ਪਤਾ ਸੀ ਵੀ ਇਹ ਕੰਮ ਹੁੰਦੇ ਆ ਜਾਂ ਨਹੀਂ ਹੁੰਦੇ। ਤੂੰ ਅ, ਅਸੀਂ ਤਾਂ ਦੇਖ ਕਾਨੂੰਨ ਨੇ ਜਿਹੜੀ ਕਾਰਵਾਈ ਕਰਨੀ ਆ ਉਹ ਕਾਨੂੰਨ ਨੇ ਕਰਨੀ ਆ, ਪਰ ਜਿਹੜੀ ਪੰਥ ਦੇ ਲੇਖੇ ਦੇ ਵਿੱਚ ਤੇ ਗੁਰੂ ਮਹਾਰਾਜ ਸਭ ਦੇ ਸਾਂਝੇ ਨੇ, ਤੇ ਤੂੰ ਉਹਨਾਂ ਦੇ ਨਾਲ ਉਹਨਾਂ ਦੇ ਬਿਹਾਫ ਦੇ ਵਿੱਚ ਉਹ ਉਹਨਾਂ ਨੂੰ ਦਿਖਾ ਕੇ, ਇੱਕ ਦੁਕਾਨਦਾਰੀ ਦਿਖਾ ਕੇ
ਆਵੇ ਦੁਕਾਨਦਾਰੀ ਹੈ, ਮੈਂ ਦੁਕਾਨਦਾਰੀ ਬਣਾਉਂਦੇ, ਮੈਂ ਨਹੀਂ ਦੁਕਾਨਦਾਰੀ
ਤੂੰ ਜ਼ਿੰਦਗੀ ਜ਼ਿੰਦਗੀਆਂ ਕਿੰਨੀਆਂ ਖਰਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਦੀਪ ਸਿੰਘ ਏਕਨੂਰ ਖਾਲਸਾ ਫੌਜ ਤੋਂ ਅੱਜ ਕਰ ਰਿਹਾ ਜੀ। ਨਾਲ ਸਾਡੇ ਨਾਲ ਨਿਹੰਗ ਸਿੰਘ ਖਾਲਸਾ ਦਲ ਦੇ ਮੁੱਖ ਜਥੇਦਾਰ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ, ਮਾਲਵਾ ਜ਼ੋਨ ਆ ਇਹਨਾਂ ਦੇ ਕੋਲੇ, ਤੇ ਅਸੀਂ ਇਹਨਾਂ ਦੇ ਨਾਲ ਆਏ ਆ। ਤੇ ਸਾਨੂੰ ਬੀਤੇ ਦਿਨੀ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ। ਅੱਜ ਤੋਂ ਤਕਰੀਬਨ ਕੁਝ ਸਾਲ ਪਹਿਲਾਂ ਵੀ ਇਹਨਾਂ ਦੀਆਂ ਦੋ ਤੋਂ ਤਿੰਨ ਸਾਡੇ ਕੋਲੇ ਇਹ ਸ਼ਿਕਾਇਤਾਂ ਆ ਚੁੱਕੀਆਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜਿੱਥੇ ਖੜੇ ਹੋ, ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੇਠ ਜਾਲੀ ਆਨੰਦ ਕਾਰਜ ਕੀਤੇ ਜਾਂਦੇ ਆ। ਹੁੰਦਾ ਕੀ ਹੈ, ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ, ਇਹਨਾਂ ਦੇ ਨਾਲ ਸੈਟਿੰਗ ਕਰਦਾ, ਇੱਥੇ ਆਉਂਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਸਰਟੀਫਿਕੇਟ ਜਾਰੀ ਕਰਕੇ ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ ਜਿੰਨਾ ਵੀ ਰੁਪਈਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ, ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਅਲਾਟ ਕਰ ਦਿੰਦਾ। ਔਰ ਅਦਾਲਤ ਜਿਹੜੀ ਇਹਨਾਂ ਸਰਟੀਫਿਕੇਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਚ, ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਆਨੰਦ ਕਾਰਜ ਤੇ ਹੁਣ ਇਹ ਬਾਇੱਜ਼ਤ ਰਹਿ ਸਕਦੇ ਨੇ। ਪਰ ਜਦੋਂ ਇਹਦੀ ਘੋਖ ਕੀਤੀ, ਜਿਹੜਾ ਅੱਜ ਦਾ ਮਸਲਾ, ਇਹ ਕਿਸੇ ਪਿੰਡ ਦਾ ਮੁੰਡਾ ਔਰ ਕਿਸੇ ਪਿੰਡ ਦੀ ਕੁੜੀ ਆ, ਔਰ ਬਾਅਦ ਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਮਾਮਾ ਤੇ ਭਾਣਜੀ ਨਿਕਲੇ ਉਹ ਸਕੇ।
ਸਕੇ ਸਕੇ ਜੀ। ਸਕੇ। ਹੂੰ।
ਔਰ ਉਹਦੀ ਸਾਰੀ ਕਰਤੂਤ ਦਾ ਬਾਬੇ ਵਾਲੇ ਕੈਮਰਾ ਮਾਰੋ, ਜਿਹਨੇ ਸਿੱਖ ਪੰਥ ਦੀ ਮਰਿਆਦਾ ਨੂੰ ਖੇਰੂ ਖੇਰੂ ਕਰਤਾ। ਇਹ ਨਹੀਂ ਦੇਖਿਆ ਵੀ ਕਿਹੜੇ ਦੋ ਪਰਿਵਾਰ ਨਸ਼ਟ ਹੁੰਦੇ ਨੇ ਜਾਂ ਪੂਰਾ ਸਮਾਜ ਇਹੋ ਜਿਹਾ ਗਰਕ ਜਾਂਦਾ ਇਹੋ ਜਿਹੇ ਬੰਦਿਆਂ ਦਾ ਕਰਕੇ। ਤੇ ਗੁਰਦੁਆਰੇ ਦੀ ਆੜ ਦੇ ਵਿੱਚ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਆ ਜਿਹੜੇ ਮੇਰੇ ਹੱਥ ਦੇ ਵਿੱਚ ਆ।
ਕੀ ਸੈਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ?
ਇਹ ਸੈਟਿੰਗ ਇਦਾਂ ਹੁੰਦੀ ਆ ਜੀ, ਜਿਹੜਾ ਕੋਈ ਵਿੱਚ ਵਿਚੋਲਾ ਹੁੰਦਾ ਇਹਨਾਂ ਨੂੰ ਦੋ ਹਜ਼ਾਰ ਜਾਂ ਤਿੰਨ ਹਜ਼ਾਰ, ਪੰਜ ਹਜ਼ਾਰ, ਜਿੱਥੇ ਵੀ ਬਾਬਾ ਮੰਨ ਜੇ, ਇਹ ਉਹਨੂੰ ਪੈਸੇ ਦਿੰਦੇ ਆ। ਉਹ ਗਰੀਬ ਪਰਿਵਾਰ ਆ, ਦੋ ਹਜ਼ਾਰ ਦੇ ਦਿੰਦਾ, ਸਰਦਾ ਵਰਦਾ ਪੰਜ ਹਜ਼ਾਰ ਦੇ ਦਿੰਦਾ, ਤਕੜਾ ਜਿਹੜਾ ਗਿਆਰਾਂ ਹਜ਼ਾਰ ਵੀ ਦੇ ਜਾਂਦਾ।
ਉਹ ਮੈਂ ਤਾਂ ਮੰਗਦਾ ਹੀ ਨਹੀਂ ਕਿਸੇ ਤੋਂ ਯਾਰ, ਮੇਰਾ ਕਹਿਣ ਦਾ ਮਤਲਬ।
ਹੂੰ।
ਠੀਕ ਹੈ ਜੀ, ਉਹ ਇਹਨੂੰ ਪੈਸੇ ਦਿੰਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ ਤਾਂ ਸਿੱਧੇ ਸਰਟੀਫਿਕੇਟ ਜਾਰੀ ਕਰ ਦਿੰਦੇ ਆ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ। ਹੁੰਦਾ ਇਹ ਹੁੰਦਾ ਵੀ ਦੋਨੇ ਧਿਰਾਂ ਦੇ ਸਰਟੀਫਿਕੇਟ ਦਿੱਤੇ, ਮੁੰਡੇ ਤੇ ਕੁੜੀ ਦੇ ਮਾਂ ਪਿਓ ਦਾ ਸ- ਉਹ ਹੁੰਦਾ ਆਧਾਰ ਕਾਰਡ ਤੇ ਮੁੰਡੇ ਦਾ ਤੇ ਕੁੜੀ ਦੇ, ਦੋਨੇ ਪਰਿਵਾਰ ਸਹਿਮਤੀ ਹੁੰਦੀ ਆ ਤਾਂ ਫਿਰ ਆਨੰਦ ਕਾਰਜ ਮੰਨੇ ਜਾਂਦੇ ਆ। ਪਰ ਜਿਹੜਾ ਇਸ ਕੇਸ ਦੇ ਵਿੱਚ ਆਏ ਆ, ਇੱਥੇ ਨਾ ਤਾਂ ਅ, ਮੁੰਡੇ ਦਾ ਪਰਿਵਾਰ ਹੈਗਾ ਤੇ ਨਾ ਕੁੜੀ ਦਾ ਪਰਿਵਾਰ ਹੈਗਾ। ਕੁੜੀ ਦਾ ਪਰਿਵਾਰ ਇੱਥੇ ਖੜਾ ਹੋਵੇ, ਜਿਹੜਾ ਉਹਨਾਂ ਮਹੀਨੇ ਬਾਅਦ ਪਤਾ ਚੱਲਦਾ ਵੀ ਸਾਡੀ ਕੁੜੀ ਜਿਹੜੀ ਹੈ ਵੀ ਉਹ ਇਸ ਬਾਬੇ ਦੀ ਕਰਤੂਤ ਕਰਕੇ ਘਰੋਂ ਭੱਜੀ ਹੋਈ ਆ। ਉਹਨਾਂ ਭਾਦੇ ਤਾਂ ਉਹ- ਉਹਨੇ ਕੁਛ ਵੀ ਨਹੀਂ ਕਰਾਇਆ, ਉਹ ਕੁੜੀ ਭੱਜੀ ਹੋਈ ਆ। ਪਰ ਉਹ ਭੱਜਿਆ ਨੂੰ ਆਸਰਾ ਕੌਣ ਦਿੰਦੇ ਆ? ਆ ਗੁਰਦੁਆਰੇ ਦੇ ਵਿੱਚ ਬੈਠੇ ਮ, ਇਹਨਾਂ ਨੂੰ ਕੀ ਹੁਣ ਦੇ ਦਈਏ ਅਸੀਂ, ਬਾੜੀ ਸਾਰੀ ਸੰਗਤ ਜਾਣੂ ਇਹਨਾਂ ਦੇ ਨਾਮ।
ਇੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਨੁਮਾਇੰਦੇ ਪਹੁੰਚੇ ਨੇਗੇ, ਤੁਸੀਂ ਵੀ ਆਏ ਹੋ ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹ ਮੰਗ ਕਰਦੇ ਹਾਂ, ਸਾਡੀ ਸਭ ਤੋਂ ਪਹਿਲਾਂ ਇਹ ਆ ਵੀ ਅਸੀਂ ਅ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਆ, ਇਹੋ ਜਿਹੀ ਜਗ੍ਹਾ ਦੇ ਉੱਪਰ ਬਿਲਕੁਲ ਵੀ ਬਿਰਾਜਮਾਨ ਹੋਣ ਨਹੀਂ ਦਿੱਤੇ ਜਾਣਗੇ। ਠੀਕ ਹੈ, ਕਿ ਜਿੱਥੇ ਜਾ ਕੇ ਇਹੋ ਜਿਹੇ ਠੇਕੇਦਾਰ ਆਪਣੀਆਂ ਦੁਕਾਨਾਂ ਚਲਾਉਂਦੇ ਆ ਤੇ ਗੁਰੂ ਸਾਹਿਬ ਦੇ ਅ, ਸਰੂਪਾਂ ਦੀ ਉਹ ਨਿਰਾਦਰ ਕਰਦੇ ਆ, ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ। ਚਲੋ ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ, ਇਹ ਕਾਨੂੰਨਨ ਦੇ ਵੀ ਬਹੁਤ ਵੱਡੇ ਦੋਸ਼ੀ ਨੇ। ਤਾਂ ਅਸੀਂ ਇੱਥੋਂ ਜਿਹੜੇ ਅੱਜ ਸਾਰੇ ਤਮਾਮ ਜਥੇਬੰਦੀਆਂ ਨੇ ਫੈਸਲਾ ਲਿੱਤਾ ਵੀ ਇਹੋ ਜਿਹੀਆਂ ਜਗ੍ਹਾ ਦੇ ਉੱਪਰ, ਇੱਥੇ ਨਹੀਂ ਹੋਰ ਕਿਤੇ ਵੀ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਨਹੀਂ ਅ, ਬਿਰਾਜਮਾਨ ਹੋਣ ਦਿੱਤੇ ਜਾਣਗੇ। ਇਹ ਹੁਣ ਪੰਜਾਂ ਪਿਆਰਿਆਂ ਦੇ ਕੋਲੇ ਪੇਸ਼ ਹੋਣਗੇ ਤਾਂ ਫਿਰ ਅਗਲੀ ਕਾਰਵਾਈ ਉਹ ਪੇਸ਼ੀ ਤੋਂ ਬਾਅਦ ਹੋਊ। ਕਈ ਵਾਰੀ ਕੀ ਹੁੰਦਾ ਵੀ ਅਸੀਂ ਨਾ ਆਪਣਾ ਇੱਕ ਪਰਿਵਾਰ ਵੀ ਹੁੰਦਾ, ਅਸੀਂ ਖਾਲਸਾ ਪੰਥ ਦਾ ਆਪਣਾ ਪਰਿਵਾਰ ਆ ਤੇ ਸਾਨੂੰ ਹਦਾਇਤ ਹੈ ਵੀ ਅਸੀਂ ਪਹਿਲਾਂ ਇੱਕ ਜਾਂ ਦੋ ਵਾਰੀ ਅਗਲੇ ਨੂੰ ਵਰਜਿਤ ਕਰੀਏ ਵੀ ਭਾਈ ਜੇ ਇਹਨਾਂ ਨੇ ਸਾਡੇ ਤੋਂ ਐਂ ਕਰਕੇ ਗਲਤੀ ਮੰਨੀ ਹੈ ਵੀ ਮੇਰੇ ਕੋਲੋਂ ਗਲਤੀ ਹੋ ਗਈ, ਅਸੀਂ ਗਲਤੀ ਨੂੰ ਐ ਤਾਂ ਸਾਰੀ ਸਿੱਖ ਸੰਗਤ ਨੇ ਔਰ ਸਾਰੇ ਮੁਹੱਲੇ ਵਾਲੇ ਕਈ ਨਾਰਾਜ਼ ਵੀ ਸੀ ਵੀ ਬਾਬਾ ਜੀ ਨਾ ਛੱਡ ਕੇ ਜਾਓ, ਇੱਥੋਂ ਸਰੂਪ ਲੈ ਜਾਓ। ਤੇ ਪਰ ਅਸੀਂ ਕਿਹਾ ਫਿਰ ਵੀ ਨਹੀਂ, ਇੱਕ ਵਾਰੀ ਮੌਕਾ ਦੇਣਾ ਚਾਹੀਦਾ, ਬੰਦੇ ਤੋਂ ਗਲਤੀ ਹੁੰਦੀ ਆ, ਇਨਸਾਨ ਭੁੱਲਣਹਾਰ ਆ। ਤੇ ਖਾਲਸਾ ਪੰਥ ਇਸ ਚੀਜ਼ ਦਾ ਬੜਾ ਸਤਿਕਾਰ ਕਰਦਾ ਵੀ ਜੇ ਕੋਈ ਮਾਫੀ ਮੰਗੇ ਤਾਂ ਉਹਨੂੰ ਇੱਕ ਵਾਰੀ ਮਾਫ ਕਰ ਦੇਣਾ ਜ਼ਰੂਰ ਚਾਹੀਦਾ। ਪਰ ਹੁਣ ਇਹਨਾਂ ਦੀ ਤੀਜੀ ਤੋਂ ਚੌਥੀ ਵਾਰੀ ਹੋ ਚੁੱਕੀ ਆ ਜਿਹੜੀ ਸਾਡੇ ਕੋਲੇ ਕੇਸ ਹੈ, ਹੋਰ ਜਥੇਬੰਦੀਆਂ ਕੋਲੇ ਵੀ ਕੇਸ ਆਏ ਸੀਗੇ, ਜਾਣੀ ਅੱਠ ਤੋਂ ਦਸ ਕੇਸ ਹੋ ਚੁੱਕੇ ਨੇ ਸਾਲ ਦੇ ਵਿੱਚ। ਤਾਂ ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਹੁਣ ਅਸੀਂ ਆਪਣੀ ਅ, ਜੋ ਵੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਸਰੂਪ ਇੱਥੋਂ ਅਸੀਂ ਲੈ ਕੇ ਜਾਵਾਂਗੇ। ਅੱਜ ਸਾਡਾ ਫੈਸਲਾ ਅਖੀਰਲਾ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ
ਮੇਰਾ ਨਾਮ ਜਰਨੈਲ ਸਿੰਘ ਜੀ।
ਅਹ ਕਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹੋ ਤੁਸੀਂ?
ਗ੍ਰੰਥੀ ਨਹੀਂ, ਮੈਂ ਤਾਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ ਹੋਇਆ।
ਕੀ ਗੱਲਬਾਤ ਹੋਈ ਅੱਜ ਜੀ ਇੱਥੇ ਤੁਹਾਡੇ ਕੋਲ ਸਿੱਖ ਜਥੇਬੰਦੀਆਂ ਪਹੁੰਚੀਆਂ ਨੇ?
ਗੱਲਬਾਤ ਕੋਈ ਨਹੀਂ ਦੱਸਾਂ, ਸਾਡੇ ਕੋਲ ਤਾਂ ਜਿਹੜਾ ਵੀ ਆਣ ਕੇ ਰੋਂਦੇ ਸੀ ਤੇ ਉਹਨਾਂ ਨੇ ਮੇਰਾ ਕਹਿੰਦਾ ਸਰਟੀਫਿਕੇਟ ਅਸੀਂ ਦੇ ਦਿੱਤਾ ਸੀ, ਕੋਈ ਉਹਨਾਂ ਆਨੰਦ ਕਾਰਜ ਕੀਤੇ ਨੇ, ਉਹ ਆਂਦੇ ਸਾਨੂੰ ਸਰਟੀਫਿਕੇਟ ਦੇ ਦਿਓ। ਤੇ ਵਕੀਲ ਵੀ ਨਾਲ ਆਇਆ ਸੀ, ਐਸੀ ਗੱਲ ਨਹੀਂ ਵੀ ਨਹੀਂ ਆਇਆ ਵਕੀਲ। ਤੇ ਅਸੀਂ ਹੈਂ
ਵਕੀਲ ਕੌਣ ਸੀਗਾ ਜੀ? ਵਕੀਲ ਕੌਣ ਸੀ?
ਵਕੀਲ
ਤੁਸੀਂ ਦੱਸ ਦਿਓ, ਵੈਸੇ ਦੱਸ ਦਿਓ ਕੌਣ ਸੀ।
ਮੈਨੂੰ ਉਹਨਾਂ ਨਾਂ ਨਹੀਂ ਨਾ ਨਾਂ ਦੱਸੂਗਾ ਮੈਂ।
ਹਾਂ, ਕੁੜੀ ਦਾ ਆਧਾਰ ਕਾਰਡ ਲਿਆ ਸੀਗਾ, ਮੁੰਡੇ ਦਾ ਆਧਾਰ ਕਾਰਡ ਲਿਆ ਸੀ ਤੁਸੀਂ?
ਮੇਰਾ ਕਹਿੰਦਾ ਮੈਨੂੰ ਖਿਆਲ ਜਿਹਾ ਨਹੀਂ ਗਾ, ਮੈਨੂੰ ਚੇਤਾ ਨਹੀਂ। ਆਹ ਵੇਖੋ, ਆਹ ਫੋਨ, ਆਹ ਮੁੰਡੇ ਦਾ ਫੋਨ ਲੈ ਗਿਆ।
ਕਿੰਨਾ ਚਿਰ ਹੋ ਗਿਆ ਜੀ? ਕਿੰਨਾ ਚਿਰ ਹੋ ਗਿਆ ਜੀ ਵਿਆਹ ਉਹਨੂੰ ਸਰਟੀਫਿਕੇਟ ਦਿੱਤੇ ਨੂੰ?
ਆ ਮੈਂ ਕਿਹਾ ਜੋ ਦੋ ਮਹੀਨੇ ਦਾ ਲੱਗ ਛਾਗੇ ਹੋ ਗਏ।
ਤੇ ਕੋਈ ਪੜਤਾਲ ਨਹੀਂ ਕੀਤੀ ਵੀ ਕੁੜੀ ਦੀ ਉਮਰ ਘੱਟ ਆ ਵੱਧ ਆ? ਤੁਹਾਡੇ ਵੱਲੋਂ ਕੋਈ ਪੜਤਾਲ ਨਹੀਂ ਕੀਤੀ ਗਈ?
ਨਹੀਂ, ਉਮਰ ਉਹਨਾਂ ਵੀਹ ਦੱਸਿਆ, ਵੀਹ ਪੱਚੀ ਸਾਲ ਦੀ ਦੱਸਿਆ ਸੀ।
ਨਹੀਂ ਤੁਸੀਂ
ਰਾਤੀ ਵਕੀਲ ਨੇ ਵੀ ਗੱਲ ਕੀਤੀ, ਇਹਨਾਂ ਨਾਲ ਗੱਲ ਕੀਤੀ ਸੀ ਪੱਚੀ ਸਾਲ।
ਨਹੀਂ ਆਧਾਰ ਕਾਰਡ ਨਹੀਂ ਲਿਆ ਤੁਸੀਂ ਕੁੜੀ ਦਾ?
ਆਧਾਰ ਕਾਰਡ ਦਾ ਲਿਆ ਹੋਊਗਾ ਮੇਰੇ ਖਿਆਲ 'ਚ।
ਸਿੱਖ ਜਥੇਬੰਦੀਆਂ ਪਹੁੰਚੀਆਂ ਇੱਥੇ, ਉਹ ਕਹਿੰਦੀਆਂ ਨੇ ਕਿ ਤੁਹਾਡੇ ਵੱਲੋਂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜਿਹੜਾ ਅਹ, ਨਿਰਾਦਰ ਕੀਤਾ ਜਾ ਰਿਹਾ ਮਹਾਰਾਜ ਜੀ ਦਾ।
ਨਹੀਂ, ਨਿਰਾਦਤ ਤਾਂ ਮੈਂ ਜੇ ਬਜ਼ੁਰਗ ਹਾਂ, ਮੈਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ।
ਕੀ ਕਹਿਣਾ?
ਤੇ ਚੱਲ ਮੇਰਾ ਕਹਿਣ ਦਾ ਮੇਰੇ ਤੋਂ ਗਲਤੀ ਹੋਈ ਹੈ ਤਾਂ ਮੈਨੂੰ ਗਲਤੀ ਮੇਰਾ ਕਹਿਣ ਦਾ ਚਾਹੇ ਮਾਫ ਕਰ ਦਿਓ, ਚਾਹੇ ਮੈਨੂੰ ਜਿਹੜਾ ਡੰਡ ਲਾਉਣਾ ਡੰਡ ਲਾ ਦਿਓ, ਹੋਰ ਕੀ ਹੈ।
ਨਹੀਂ, ਗਲਤੀ ਕੀ ਹੋਈ ਤੁਹਾਡੇ ਤੋਂ?
ਗਲਤੀ ਇਹੋ ਹੀ ਆਉਂਦਾ ਵੀ ਜਦ ਸਰਟੀਫਿਕੇਟ ਦਿੱਤਾ, ਇਹੋ ਗਲਤੀ, ਹੋਰ ਕਾਹਦੀ ਹੈ ਗਲਤੀ?
ਨਹੀਂ, ਤੁਸੀਂ ਇਹਨਾਂ ਦੇ ਕਹਿਣ ਤੇ ਗਲਤੀ ਮੰਨਦੇ ਪਏ ਕਿ ਆਪ ਤੁਹਾਨੂੰ ਪਤਾ ਵੀ ਗਲਤੀ ਹੋਈ ਹੈ?
ਨਹੀਂ, ਮੰਮੀ ਆਨਾ ਵੀ ਹੋ ਸਕਦਾ ਮੇਰੇ ਤੋਂ ਗਲਤੀ ਹੋ ਗਈ ਹੋਵੇਗੀ।
ਬਾਬਾ ਜੀ ਅੱਗੇ ਵੀ ਦੋ ਤਿੰਨ ਵਾਰੀ ਤੁਹਾਡੇ ਕੋਲੇ ਆਏ ਆ, ਅੱਗੇ ਪਹਿਲਾਂ ਵੀ ਤੁਹਾਡੇ ਵੱਲੋਂ।
ਪੁੱਤ ਦੱਸਾਂ, ਮੈਂ ਪਹਿਲਾਂ ਬਾਹਰ ਫਿਰਦਾ ਰਿਹਾ ਤੇ ਮੇਰਾ ਕਹਿਣ ਦਾ ਬਾਹਰ ਫਿਰਦਾ ਰਿਹਾ, ਸਰਟੀਫਿਕੇਟ ਮੈਂ ਦਿੱਤਾ ਹੋਊਗਾ।
ਡੇਢ ਸਾਲ ਪਹਿਲਾਂ
ਮੈਂ ਇਹਨਾਂ ਨੂੰ ਆਖਿਆ ਸੀ ਵੀ ਅੱਜ ਤੋਂ ਪਿੱਛੇ ਮੈਂ ਨਹੀਂ ਕਰਦਾ, ਮੈਂ ਬੋਲ ਵੀ ਗਿਆ ਸਾਂ।
ਤੇ ਇਹ ਤਾਂ ਦੋ ਤਿੰਨ ਵਾਰੀ ਇਹੋ ਜਿਹੀਆਂ ਘਟਨਾਵਾਂ ਹੋ ਚੁੱਕੀਆਂ ਅੱਗੇ ਵੀ।
ਤੇ ਇਹ ਇਹ ਦੋ ਮਹੀਨਾ ਬਾਅਦ ਹੋਇਆ, ਮੈਨੂੰ ਖਿਆਲ ਵੀ ਨਹੀਂ ਹੈ ਵੀ ਮਤਲਬ ਮੇਰੇ ਦਿਮਾਗ ਚੋਂ ਨਿਕਲ ਗਿਆ, ਨਹੀਂ ਤਾਂ ਮੈਂ ਕਰਦਾ ਨਹੀਂ ਆ। ਮੇਰਾ ਕਹਿੰਦਾ ਮੈਂ ਪੈਸਿਆਂ ਪੂਸਿਆਂ ਲਾਲਚ ਨਹੀਂ ਇੰਨਾ ਇਹਨਾਂ ਚੀਜ਼ਾਂ 'ਚ।
ਬਾਬਾ ਜੀ, ਲੱਗਦਾ ਨਹੀਂ ਕਿ ਇੱਕ ਸਾਲ ਦੋ ਇੱਕ ਮਹੀਨਿਆਂ ਤੋਂ ਦੋ ਮਹੀਨਿਆਂ ਤੋਂ ਕੁੜੀ ਲੱਭਦੇ ਪਏ ਆ ਆਪਦੇ ਤੇ ਤੁਸੀਂ ਇੱਥੇ ਉਹਨਾਂ ਦਾ ਸਰਟੀਫਿਕੇਟ ਦੇਈ ਜਾ ਰਹੇ ਹੋ?
ਨਹੀਂ, ਫਿਰ ਮੇਰਾ ਕਹਿਣ ਦਾ ਵੀ ਇਹ ਤਾਂ ਉਹ ਆਂਦੇ ਸੀ ਅਸੀਂ ਮਾਂ ਪਿਓ ਦੇ ਨਾਲ ਸਹਿਮਤ ਹੋ ਕੇ ਆਏ ਹਾਂ। ਉਹ ਤਾਂ ਕੁੜੀ ਵੀ ਆਂਦੀ ਸੀ, ਮੁੰਡਾ ਵੀ ਆਂਦਾ ਸੀ।
ਤਾਂ ਤੁਸੀਂ ਮਾਂ ਪਿਓ ਨਾਲ ਗੱਲ ਕੀਤੀ ਫੋਨ ਤੇ ਜੀ? ਪੁੱਛਿਆ, ਪੜਤਾਲ ਕੀਤੀ
ਪੜਤਾਲ ਹੁਣ ਵਕੀਲ ਦੱਸੂਗਾ ਤੁਹਾਨੂੰ, ਵਕੀਲ ਨੇ ਜਿਹੜੀ ਵਕੀਲ ਨਾਲ ਗੱਲ ਹੋਈ ਹੈ, ਵਕੀਲ ਦੱਸੂਗਾ।
ਨਹੀਂ, ਵਕੀਲ ਤੁਸੀਂ ਤਾਂ ਪੜਤਾਲ ਕਰਨੀ ਸੀ ਨਾ ਬਾਬਾ ਜੀ ਉਸ ਚੀਜ਼।
ਸਰਟੀਫਿਕੇਟ ਦੇਣ ਤੋਂ ਪਹਿਲਾਂ?
ਮੈਂ ਕੀਤੀ ਸੀ ਪੁੱਤ, ਮੇਰਾ ਕਹਿੰਦਾ ਮੈਂ ਕਿ ਉਹਨਾਂ ਨੂੰ ਆਖਿਆ ਸੀ, ਮੈਂ ਕਿਹਾ ਵੀ ਸਰਟੀਫਿਕੇਟ ਨਜਾਇਜ਼ ਨਾ ਹੁਣ। ਮੇਰਾ ਕਹਿੰਦਾ ਮੈਂ ਕੱਲ੍ਹ ਬੁੱਢੇ ਬਾਰੇ ਮੈਂ ਫਸੂੰਗਾ। ਉਹ ਆਂਦੇ ਨਹੀਂ ਬਾਬਾ ਜੀ ਨਜਾਇਜ਼ ਨਹੀਂ ਗਾ, ਅਸੀਂ ਮਤਲਬ ਫਸਣ ਨਹੀਂ ਦਿੰਦੇ ਅਸੀਂ।
ਜਦੋਂ ਸਰਟੀਫਿਕੇਟ ਸਰਟੀਫਿਕੇਟ ਦਿੱਤਾ ਜਾਂਦਾ ਗੁਰਦੁਆਰਾ ਸਾਹਿਬ ਵੱਲੋਂ ਤਾਂ ਇੱਕ ਰਜਿਸਟਰ ਤੇ ਉਹਦਾ ਪ੍ਰੋਪਰ ਨਾਂ ਲਿਖਿਆ ਜਾਂਦਾ।
ਮੇਰਾ ਕਹਿੰਦਾ
ਤੁਹਾਡੇ ਵੱਲੋਂ ਨਾਂ ਲਿਖਿਆ ਗਿਆ ਰਜਿਸਟਰ ਤੇ?
ਅੱਗੇ ਰਜਿਸਟਰ ਵੀ ਜਦੋਂ ਆਏ ਸੀ, ਇਹ ਲੈ ਗਏ ਸੀ, ਜਥੇਦਾਰ ਲੈ ਗਿਆ ਸੀ ਉਹ ਰਜਿਸਟਰ।
ਹੈ ਨਹੀਂ ਕੋਈ ਰਜਿਸਟਰ ਨਹੀਂ
ਨਹੀਂ, ਜਦੋਂ ਨਾਲ ਦੂਜਾ ਆਇਆ ਸੀ।
ਉਹ, ਹੁਣ ਕੋਈ ਰਜਿਸਟਰ ਨਹੀਂ
ਨਵਾਂ ਰਜਿਸਟਰ ਲਾ ਲਓ, ਨਵਾਂ ਰਜਿਸਟਰ ਲਾਇਆ ਕੋਈ?
ਨਹੀਂ ਪੁੱਤ, ਅਜੇ ਨਹੀਂ ਲਾਇਆ ਕੋਈ, ਲਾ ਦਿੰਦੇ ਲਾ ਦੂ। ਹੁਣ ਮੈਂ ਆਨੰਦ ਕਾਰਜ ਕਰਨਾ ਹੀ ਨਹੀਂ, ਮੈਂ ਹੱਥ ਜੋੜ ਕੇ ਮੈਂ ਇਹਨਾਂ ਚੀਜ਼ਾਂ 'ਚ ਆਉਂਦਾ ਹੀ ਨਹੀਂ ਗਾ।
ਬਾਬਾ ਜੀ, ਪਹਿਲਾਂ ਵੀ ਜਿਹੜੀ ਟੀਮ ਆਈ ਤੁਹਾਡੇ ਕੋਲੇ, ਜਿਹੜੀ ਗੁਰੂ ਸਿੱਖ ਦੀ ਫੌਜ ਆਈ ਹੈ, ਇਹਨਾਂ ਵੱਲੋਂ ਪਹਿਲਾਂ ਵੀ ਤੁਹਾਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਪਹਿਲਾਂ ਵੀ ਤੁਸੀਂ ਮਾਫੀ ਮੰਗ ਕੇ ਖਹਿੜਾ ਛੁਡਾ ਲਿਆ ਸੀਗਾ।
ਪੁੱਤ ਮੈਥੋਂ ਨਾ ਗਲਤੀ ਹੋ ਗਈ, ਮੈਂ ਮੰਨਦਾ ਹੁਣ ਵੀ ਗਲਤੀ ਹੋ ਗਈ ਹੈ। ਮੈਂ ਅੱਗੇ ਵਾਸਤੇ ਆਨੰਦ ਕਾਰਜ ਕਰੂੰਗਾ ਨਹੀਂ, ਭਾਵੇਂ ਸੋਨੇ ਦਾ ਵਿਖਾਲੀ ਦੇਵੇ, ਮੈਂ ਮਹੱਲੇ ਦਾ ਵੀ ਨਹੀਂ ਕਰੂੰਗਾ। ਹੋਰ ਦੱਸ।
ਕਿੰਨੇ ਪੈਸੇ ਲਏ ਸੀ ਤੁਸੀਂ?
ਉਹ ਤਾਂ ਦੋ ਹਜ਼ਾਰ ਰੁਪਈਆ ਮੈਂ ਦਿੱਤਾ ਮੈਨੂੰ, ਮੈਂ ਐਵੇਂ ਆਖਾਂ ਤੈਨੂੰ ਮੈਂ ਪੰਜ ਹਜ਼ਾਰ ਲਿਆ, ਦਸ ਹਜ਼ਾਰ ਲਿਆ।
ਇਹਨਾਂ ਦਾ ਰਿਸ਼ਤਾ ਪਤਾ ਸੀ ਤੁਹਾਨੂੰ ਕੀ ਸੀ ਆਪਸ 'ਚ?
ਨਹੀਂ, ਮੈਨੂੰ ਨਹੀਂ ਪਤਾ, ਇਹ ਵੀ ਨਹੀਂ ਦੱਸਿਆ ਇਹਨਾਂ ਨੇ।
ਤੇ ਪੜਤਾਲ ਕਰਨ ਤੋਂ ਬਗੈਰ ਹੀ ਤੁਸੀਂ ਸਰਟੀਫਿਕੇਟ ਜਾਰੀ ਕਰਤਾ?
ਸਰਟੀਫਿਕੇਟ ਉਹ ਵਕੀਲ ਨੇ ਦੱਸਿਆ ਵੀ ਇਹ ਮਤਲਬ ਆਨੰਦ ਕਾਰਜ ਕਰਨੇ ਆ ਤੇ ਆਨੰਦ ਕਾਰਜ ਅਸੀਂ ਇਹਦੀ ਉਮਰ ਹੀ ਪੂਰੀ ਹੈ ਤੇ ਮਾਂ ਪਿਓ ਦੇ ਨਾਲ ਵੀ ਸਹਿਮਤ ਆ, ਤੇ ਵਕੀਲ ਨੇ ਸਰਟੀਫਿਕੇਟ ਜਿਹੜਾ ਇਹ ਕੱਟਿਆ ਸੀ।
ਵਕੀਲ ਦੀ ਸੈਟਿੰਗ ਹੋਈ ਹੈ ਇਹਦੇ ਨਾਲ, ਉਹ ਨਹੀਂ ਅੰਦਰ ਵੀ ਹੈ, ਉਹ ਆਨੰਦ ਕਾਰਜ ਭੇਜਦਾ ਵਾ।
ਤੁਸੀਂ
ਇਹ ਮਾਮਲਾ ਇਹ ਜੀ ਵੀ ਇੱਕ ਮੈਨੇ ਪਿੰਡ ਦੀ ਲੜਕੀ ਇੱਥੋਂ ਚਲੀ ਗਈ ਸੀ। ਮੇਰੇ ਹੁਣ ਧਿਆਨ 'ਚ ਮਾਮਲਾ ਆਇਆ ਕਿ ਉਹਨੇ ਬੁੱਗੀਪੁਰੇ ਪਿੰਡ ਦੇ ਇੱਕ ਦੇਵ ਸਿੰਘ ਨਾਂ ਦੇ ਵਿਅਕਤੀ ਨਾਲ ਪੇਪਰ ਮੈਰਿਜ ਕਰਾਈ ਹੈ ਜੀ। ਕੋਰਟ 'ਚ ਪੇਸ਼ ਹੋ ਕੇ ਆਪਦੇ ਆਰਡਰ ਕਰਾਏ।
ਸਰ, ਇਹ ਮਾਮਲਾ ਤੁਹਾਡੇ ਧਿਆਨ 'ਚ ਸੀਗਾ, ਪਰ ਪਰਿਵਾਰ ਵੱਲੋਂ ਕਿ ਆਰੋਪ ਲਗਾਇਆ ਜਾ ਰਿਹਾ ਕਿ ਪੁਲਿਸ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ।
ਸਰ, ਇਹ ਮੇਰੇ ਤੋਂ ਪਹਿਲਾਂ ਦੀ ਗੱਲ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਬਾਕੀ ਜੇ ਕੋਈ ਦੁਬਾਰੇ ਆਉਣਗੇ ਅਸੀਂ ਪੜਤਾਲ ਕਰ ਲਾਂਗੇ।